ਥੱਲੇ ਸਾਰਾ 3 ਫੁੱਟ ਪਾਣੀ ਰਹਿ ਗਿਆ।
ਹਾਂਜੀ, ਰਹਿ ਗਿਆ ਜੀ। ਜੇ ਇਦਾਂ ਹੀ ਚੱਲਦਾ ਰਿਹਾ ਤੇ ਇਹਨੂੰ ਵੀ ਖਤਰਾ ਹੀ ਹੈ। ਬਹੁਤ ਜ਼ਿਆਦਾ ਪਾਣੀ ਆਈ।
ਜ਼ਿਆਦਾ ਜੀ।
ਮੇਰੇ ਖਿਆਲ ਚਲੋ 88 ਦਾ ਤਾਂ ਅਸੀਂ ਵੇਖਿਆ ਨਹੀਂਗਾ, ਪਰ ਪਿਛਲੀ ਵਾਰ 2023 ਚ ਜਦੋਂ ਆਇਆ ਸੀ ਉਦੋਂ ਵੀ ਨਹੀਂ ਸੀ ਇੰਨਾ ਆਇਆ ਸੀ, ਘਰਾਂ 'ਚ ਹੀ ਵੜਦਾ।
ਹਾਂ ਹਾਂ, 23 ਦੇ ਵਿੱਚ ਇੰਨਾ ਪਾਣੀ ਨਹੀਂ ਸੀ ਆਇਆ।
ਇਹ ਬਹੁਤ ਇਸ ਵਾਰ ਜ਼ਿਆਦਾ ਹੋ ਗਿਆ।
25 ਦੇ ਵਿੱਚ ਜ਼ਿਆਦਾ।
ਅੱਛਾ, ਇਸ ਵਾਰ ਜ਼ਿਆਦਾ ਹੋ
25 ਦੇ ਇਸ ਵਾਰ ਜ਼ਿਆਦਾ ਹੋ ਗਿਆ।
ਤਾਂ ਇਹ ਤਸਵੀਰਾਂ ਨੇ ਬਿਆਸ ਦਰਿਆ ਹੈ ਜਿਹੜਾ ਕਿਸ ਤਰੀਕੇ ਦੇ ਨਾਲ ਉਫਾਨ ਤੇ ਆਇਆ ਹੋਇਆ। ਧੁੱਸੀ ਬੰਨ ਤੋਂ ਤਕਰੀਬਨ 3-4 ਫੁੱਟ ਦਾ ਰਸਤਾ ਜਿਹੜਾ ਰਹਿ ਗਿਆ ਹੋਣਾ, ਜਾਂ ਨੀਵਾਂ ਪਾਣੀ ਕਹਿ ਲਈਏ ਉਹਦਾ ਪੱਧਰ
ਹੁਣ ਸਥਿਤੀ ਜ਼ਿਆਦਾ ਅੱਗੇ ਨਾਲੋਂ ਬਹੁਤ ਜ਼ਿਆਦਾ ਖਰਾਬ ਹੋ ਗਈ ਹੈ ਜੀ, ਖਰਾਬ ਹੋ ਗਈ ਹੈ ਜੀ।
ਖਰਾਬ ਹੋ ਗਿਆ ਹੁਣ। ਐਂਗਲ ਲੱਗੇ ਹੁੰਦੇ ਨੇ ਜਿਹੜੇ, ਆਹ ਦੇਖ ਸਕਦੇ ਹੋ, ਉੱਥੇ ਤੱਕ ਪਾਣੀ ਪਹੁੰਚ ਚੁੱਕਿਆ।
ਕਿਉਂਕਿ ਅਸੀਂ ਤੁਹਾਡੇ
ਸੜਕਾਂ ਵੀ ਥੱਲੋਂ ਟੁੱਟ ਚੁੱਕੀਆਂ ਨੇ ਸਾਰੀਆਂ ਤੁਹਾਡੇ।
ਹਾਂਜੀ, ਸੜਕਾਂ ਛੁੜਕਾਂ ਸਭ ਟੁੱਟ ਚੁੱਕੀਆਂ, ਲੈ ਜਾਂਦੇ ਪਰਿਵਾਰ ਉਧਰੋਂ ਇੱਧਰ ਸਾਰੇ ਅਸੀਂ।
Sultanpur lodhi ਦੇ ਵਿੱਚ ਪਾਣੀ ਦਾ ਕਹਿਰ ਆ ਜਿਹੜਾ ਉਹ ਮੱਚਿਆ ਹੋਇਆ। ਪਾਣੀ ਹੈ ਜਿਹੜਾ ਉਹ ਪੰਜਾਬ ਦੀ ਲਾਈਫ ਲਾਈਨ ਆ, ਪਰ ਪੰਜਾਬ ਨੂੰ ਡੋਬਦਾ ਵੀ ਪਾਣੀ ਆ। ਸਤਿ ਸ਼੍ਰੀ ਅਕਾਲ, untold punjab ਦੇਖ ਰਹੇ ਹੋ ਤੁਸੀਂ, ਮੈਂ rajveer singh. ਤਾਂ sultanpur lodhi ਦੇ ਵਿੱਚ ਖੜੇ ਆ, ਦੇਖ ਸਕਦੇ ਹੋ ਤੁਸੀਂ ਤਸਵੀਰਾਂ ਕਿਸ ਤਰੀਕੇ ਦੇ ਨਾਲ ਹੜ੍ਹ ਆਇਆ ਹੋਇਆ ਹੈ, ਪਾਣੀ ਆ ਜਿਹੜਾ ਪਾਣੀ ਦਾ ਪੱਧਰ ਦੁਬਾਰਾ ਵੱਧ ਚੁੱਕਿਆ। ਤਾਂ ਪਰਲੇ ਪਾਸਿਓਂ ਜਿਹੜੇ ਪਿੰਡਾਂ ਦੇ ਲੋਕ ਨੇ ਉਹਨਾਂ ਨੂੰ ਲਿਆਂਦਾ ਜਾ ਰਿਹਾ। ਤਾਂ ਬਾਈ ਨਾਲ, ਬਾਈ ਪਰਲੇ ਪਾਸਿਓਂ ਆਏ ਹੋ ਜਾਂ ਸੇਵਾ ਕਰ ਰਹੇ ਹੋ ਤੁਸੀਂ?
ਨਹੀਂ ਨਹੀਂ, ਪਰਲੇ ਪਾਸੇ ਆਏ ਜੀ।
ਪਰਲੇ ਪਾਸਿਓਂ ਆਏ ਹੋ।
ਹਾਂਜੀ ਹਾਂਜੀ
ਕਿੰਨੇ 17 ਪਿੰਡ ਫਸੇ ਹੋਏ ਨੇ ਹਲੇ ਵੀ?
ਹਾਂਜੀ ਹਾਂਜੀ, ਫਸੇ ਆ ਜੀ ਸਾਰੇ।
ਪਸ਼ੂ ਡੰਗਰ ਸਭ ਉੱਥੇ ਹੀ ਆ ਭਾਜੀ।
ਸਾਰਾ ਮਾਲ ਡੰਗਰ ਬਹੁਤ ਜ਼ਿਆਦਾ ਸਾਰਾ ਕੱਢੀ ਜਾ ਰਹੇ ਆ ਜੀ, ਸੇਵਾ ਵੀ ਚੱਲਦੀ ਪਈ ਆ, ਪਰ ਹਜੇ ਬਹੁਤ ਜ਼ਿਆਦਾ ਤਾਦਾਦ 'ਚ ਜਿਹੜੇ ਅਜੇ ਉੱਥੇ ਹੀ ਆ ਪਸ਼ੂ ਮਾਲ ਡੰਗਰ ਜੀ।
ਪਸ਼ੂ ਡੰਗਰ ਸਾਰੇ ਉੱਥੇ ਹੀ ਨੇ। ਅੱਛਾ, ਪਾਣੀ ਹੁਣ ਦੁਬਾਰੇ ਜਿਵੇਂ ਪਹਿਲਾਂ ਇੱਥੇ ਪਾਣੀ ਘਟ ਗਿਆ ਸੀ ਜਾਂ ਹੁਣ ਮੰਨ ਲਓ 3-4 ਫੁੱਟ ਪਾਣੀ ਫੇਰ ਵੱਧ ਗਿਆ ਕਹਿੰਦੇ।
ਹਾਂਜੀ, ਪਾਣੀ ਹਜੇ ਰਾਤ ਤੱਕ ਕਹਿੰਦੇ ਵਧੀ ਜਾਣਾ ਜੀ ਇਦਾਂ ਹੀ।
ਅੱਛਾ
2 ਫੁੱਟ ਦੀ ਸੰਭਾਵਨਾ ਹੋਰ ਆ ਵੀ ਪਾਣੀ ਵੱਧ ਰਿਹਾ ਆ।
ਹਾਂਜੀ, ਹੋਰ ਆ ਜੀ, ਪਾਣੀ ਕਹਿੰਦੇ ਰਾਤ
ਅੱਛਾ,
ਹਾਂਜੀ, 2 ਫੁੱਟ ਦੀ ਸੰਭਾਵਨਾ ਬਣ ਚੁੱਕੀ ਆ ਵੀ 12 ਵਜੇ ਤੋਂ ਬਾਅਦ 1 ਵਜੇ ਤੇ ਤੁਹਾਡੇ ਜਿਹੜਾ ਪਾਣੀ ਬਹੁਤ ਜ਼ਿਆਦਾ ਆ ਜਾਣਾ ਆ, ਤਾਂ ਕਰਕੇ ਜਿਹੜਾ ਆਪਣੇ ਪਰਿਵਾਰਾਂ ਨੂੰ
ਰਾਤ ਹੋਰ ਵਧੂ।
ਪ੍ਰਸ਼ਾਸਨ ਕੋਈ ਆਇਆ ਇੱਥੇ? ਪ੍ਰਸ਼ਾਸਨ ਵੱਲੋਂ ਸਹਾਇਤਾ ਕੀਤੀ ਜਾ ਰਹੀ ਹੈ ਜਥੇਬੰਦੀਆਂ ਵੱਲੋਂ ਜਾਂ ਕਿਹਨਾਂ ਵੱਲੋਂ?
ਲੱਗੀਆਂ ਇਹ ਸੰਸਥਾਵਾਂ ਸਾਰੀਆਂ, ਪ੍ਰਸ਼ਾਸਨ ਆਪਣੇ ਜਗ੍ਹਾ ਲੱਗਾ ਤੇ ਜਿਹੜੇ ਆਪਣੇ ਸੇਵਾ ਵਾਲੇ ਵੀਰ ਆ ਉਹ ਆਪਣੀ ਜਗ੍ਹਾ ਲੱਗੇ ਆ।
ਹਾਂ ਹਾਂ, ਹੂੰ ਹੂੰ
ਭਾਈ ਅੰਮ੍ਰਿਤਪਾਲ ਦੀ ਟੀਮ ਉਹ ਲੱਗੀ ਹੋਈ ਆ, ਆਪਣੇ ਸਰਹਾਲੀ ਸਾਹਿਬ ਵਾਲੇ ਬਾਬਾ ਸੁੱਖਾ ਸਿੰਘ ਜੀ ਉਹ ਲੱਗੇ ਹੋਏ ਆ, ਸੀਚੇਵਾਲ ਸੰਤ ਜੀ ਉਹ ਲੱਗੇ ਹੋਏ ਆ, ਸਾਰੇ ਜਾਣੀ ਕਿ ਆਪਣਾ ਸਹਿਯੋਗ ਸਾਰੇ ਦੇ ਰਹੇ ਆ, ਸਾਰੇ ਦੇ ਰਹੇ ਆ।
ਹੂੰ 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 ਹੂੰ, ਹਾਂ, ਸਾਰੇ ਜਾਣੀ ਕਿ ਲੱਗੇ ਹੋਏ ਨੇ। ਜਿਵੇਂ ਮੰਨ ਲਓ ਆਹ ਧੂਸੀ ਬੰਨ ਹੈ ਤੁਹਾਡਾ, ਇੱਥੇ ਤੱਕ ਪਾਣੀ ਵੀ ਮੰਨ ਲਓ ਤੁਸੀਂ ਐਂ ਲਾ ਲਓ ਵੀ ਥੱਲੇ ਸਾਰਾ 3 ਫੁੱਟ ਪਾਣੀ ਰਹਿ ਗਿਆ।
ਹਾਂਜੀ, ਲੱਗੇ ਹੋਏ ਆ। ਹਾਂਜੀ ਹਾਂਜੀ ਹਾਂਜੀ, ਰਹਿ ਗਿਆ ਜੀ। ਜੇ ਇਦਾਂ ਹੀ ਚੱਲਦਾ ਰਿਹਾ ਤੇ ਇਹਨੂੰ ਵੀ ਖਤਰਾ ਹੀ ਹੈ।
ਜੇ 2 ਫੁੱਟ ਵੱਧ ਗਿਆ ਉੱਪਰੋਂ ਮੰਨ ਲਓ ਫਿਰ ਤਾਂ ਨਾਲ ਹੀ ਆ ਲੱਗਿਆ।
ਖਤਰਾ ਹੀ ਆ ਜੀ।
ਹਾਂਜੀ ਹਾਂਜੀ, ਇਹਨੂੰ ਵੀ ਖਤਰਾ ਹੀ ਹੈ ਜੀ ਫਿਰ ਜੇ ਇੱਧਰ।
ਖਤਰਾ ਭਾਜੀ ਬਣ ਹੀ ਰਿਹਾ, ਜਿੱਥੇ ਉਹ ਸਾਹਮਣੇ ਰੁੱਖ ਵੱਢ ਕੇ ਨੀ ਤੁਹਾਨੂੰ ਦਿਖਾਈ ਦੇ ਰਿਹਾ, ਉੱਥੋਂ ਪਾਣੀ ਉਧਰ ਸਿਮ ਰਿਹਾ ਜੀ, ਉੱਥੋਂ ਬੈਠ ਰਿਹਾ ਬੰਨ, ਤੁਸੀਂ ਬੰਨ ਵੀ।
ਹਾਂਜੀ, ਉਧਰ ਤਾਂ ਮੈਂ ਕਹੂੰਗਾ ਇੱਕ ਵਾਰ ਉਹ ਜ਼ਰੂਰ ਦਿਖਾ ਦਿਓ ਸਾਹਮਣੇ ਬਈ ਜਿੱਥੇ ਦਰਖਤ
ਹਾਂਜੀ ਹਾਂਜੀ,
ਹਾਂਜੀ ਹਾਂਜੀ, ਤੇ ਦਰਖਤ ਟੇਢਾ ਸੁੱਟਿਆ ਜਿੱਥੇ ਸਾਹਮਣੇ।
ਨੇ। ਹਾਂ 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 ਹਾਂ, ਅੱਛਾ
ਹਾਂਜੀ, ਵੱਢ ਵੱਢ ਕੇ ਸੁੱਟਦੇ ਪਏ ਆ ਵੀ ਉੱਥੋਂ ਵੀ ਰਾਤ ਦਾ ਜਿਹੜਾ ਬੰਨ ਬੈਠ ਰਿਹਾ ਵਾ।
ਅੱਛਾ, ਖਾਰ ਪੈ ਰਹੀ ਆ ਉੱਥੇ ਵੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ।
ਬਹੁਤ ਜ਼ਿਆਦਾ ਪਾਣੀ ਆਈ। ਮੇਰੇ ਖਿਆਲ ਚਲੋ 88 ਦਾ ਤਾਂ ਅਸੀਂ ਵੇਖਿਆ ਨਹੀਂਗਾ, ਪਰ ਪਿਛਲੀ ਵਾਰ 2023 ਚ ਜਦੋਂ ਆਇਆ ਸੀ ਉਦੋਂ ਵੀ ਨਹੀਂ ਸੀ ਇੰਨਾ ਆਇਆ ਸੀ, ਘਰਾਂ 'ਚ ਹੀ, ਪਰ ਐਤਕੀ ਤੇ ਘਰਾਂ ਤੱਕ ਅੰਦਰ ਤੱਕ ਪਾਣੀ ਵੜਦਾ ਜੀ।
ਹਾਂ ਹਾਂ, ਤੇ 23 ਦੇ ਵਿੱਚ ਇੰਨਾ ਪਾਣੀ ਨਹੀਂ ਸੀ ਆਇਆ।
ਇਹ ਬਹੁਤ ਇਸ ਵਾਰ ਜ਼ਿਆਦਾ ਹੋ ਗਿਆ।
25 ਦੇ ਵਿੱਚ ਜ਼ਿਆਦਾ
ਅੱਛਾ, ਇਸ ਵਾਰ ਜ਼ਿਆਦਾ ਹੋ ਗਿਆ।
25 ਦੇ ਇਸ ਵਾਰ ਜ਼ਿਆਦਾ ਹੋ ਗਿਆ।
ਹੂੰ ਹੂੰ ਹੂੰ।
ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਲੋਕ ਨੇ ਜਿਹੜੇ ਲੋਕਾਂ ਨੂੰ ਰੈਸਕਿਊ ਕਰਕੇ ਲਿਆਂਦਾ ਜਾ ਰਿਹਾ। ਮੈਂ ਕਹੂੰਗਾ ਜ਼ੂਮ ਕਰਕੇ ਜ਼ਰੂਰ ਦਿਖਾ ਦਿਓ, ਮੋਟਰਸਾਈਕਲਾਂ ਤੇ ਲੋਕ ਇਸ ਤਰੀਕੇ ਦੇ ਨਾਲ ਆ ਰਹੇ ਨੇ, ਮੋਟਰਸਾਈਕਲਾਂ ਰਾਹੀਂ ਕੱਢਿਆ ਜਾ ਰਿਹਾ। ਮੈਂ ਕਿਹਾ ਇੱਕ ਵਾਰੀ ਸਾਈਡ ਤੇ ਹੋ ਕੇ ਉਹਨਾਂ ਨੂੰ ਰਸਤਾ ਵੀ ਦੇ ਦਿਓ ਤਾਂ ਜੋ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਤਾਂ ਇਹ ਤਸਵੀਰਾਂ ਨੇ ਬਿਆਸ ਦਰਿਆ ਹੈ ਜਿਹੜਾ ਕਿਸ ਤਰੀਕੇ ਦੇ ਨਾਲ ਉਫਾਨ ਤੇ ਆਇਆ ਹੋਇਆ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਧੁੱਸੀ ਬੰਨ ਤੋਂ ਤਕਰੀਬਨ 3-4 ਫੁੱਟ ਦਾ ਰਸਤਾ ਜਿਹੜਾ ਰਹਿ ਗਿਆ ਹੋਣਾ ਜਾਂ ਨੀਵਾਂ ਪਾਣੀ ਕਹਿ ਲਈਏ ਉਹਦਾ ਪੱਧਰ। ਮੈਂ ਕਹੂੰਗਾ ਇੱਕ ਵਾਰ ਜ਼ਰੂਰ ਅੱਗੇ ਆ ਕੇ ਵੀ ਤੁਸੀਂ ਦਿਖਾ ਦਿਓ। ਤਾਂ ਇਹ ਜਿੱਥੇ ਅਸੀਂ ਤੁਰ ਰਹੇ ਹਾਂ, ਪਾਣੀ ਇੰਨਾ ਤੇਜ਼ ਆ, ਤਾਂ ਟਿਕਾ ਕੇ ਪੈਰ ਧਰਿਓ ਕਿਉਂਕਿ ਇੱਥੇ ਪਾਣੀ ਦੀ ਸਪੀਡ ਹੈ ਜਿਹੜੀ ਬਹੁਤ ਜ਼ਿਆਦਾ, ਕਿਉਂਕਿ ਬਿਆਸ ਦਾ ਪਾਣੀ ਹੈ ਜਿਹੜਾ ਸਿੱਧਾ ਇਸੇ ਤਰੀਕੇ ਨਾਲ ਆ ਰਿਹਾ। ਮੌਕੇ ਦੀਆਂ ਤਸਵੀਰਾਂ ਨੇ ਜਿਹੜੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਗੋਡਿਆਂ ਤੱਕ ਸਾਡੇ ਪਾਣੀ ਹੈ ਜਿਹੜਾ ਉਹ ਤਕਰੀਬਨ ਪਹੁੰਚ ਚੁੱਕਿਆ। ਪਹਿਲਾਂ ਇੱਥੇ ਆਏ ਸੀ, ਪਹਿਲਾਂ ਇੱਥੇ ਇੰਨਾ ਪਾਣੀ ਆ ਜਿਹੜਾ ਉਹ ਨਹੀਂ ਸੀ, ਪਾਣੀ ਸੁੱਕ ਗਿਆ ਸੀ ਜਿਹੜਾ ਪਹਿਲਾਂ ਪਾਣੀ ਆਇਆ ਸੀ। ਉਸ ਤੋਂ ਬਾਅਦ ਹੁਣ ਦੁਬਾਰ ਤੋਂ ਇਹ ਪਾਣੀ ਆ ਜਿਹੜਾ ਆ ਰਿਹਾ। ਘੱਟੋ ਘੱਟ 2 ਫੁੱਟ ਜਾਂ 3 ਫੁੱਟ ਕਹਿੰਦੇ ਨੇ, ਕਹਿੰਦੇ ਪਾਣੀ ਇਹ ਚੜ੍ਹ ਚੁੱਕਿਆ। ਬਾਪੂ ਜੀ, ਪਹਿਲਾਂ ਤੁਸੀਂ ਇੱਥੋਂ ਦੇ ਹੀ ਹੋ?
ਹਾਂਜੀ ਹਾਂਜੀ ਹਾਂਜੀ, ਇੱਥੋਂ ਦੇ।
ਆਜੋ ਚੱਲਦੇ ਹਾਂ ਅੱਗੇ ਨੂੰ, ਆਪਾਂ ਨਾਲ ਗੱਲ ਕਰਦੇ ਹਾਂ। ਮੈਂ ਕਹੂੰਗਾ ਬਈ ਉਹ ਕੈਮਰਾਮੈਨ ਨੂੰ ਜ਼ਰੂਰ ਸਾਡੇ ਨਾਲ ਲਿਆਇਓ ਉਹਨੂੰ। ਤਾਂ ਪੈਰ ਦੇਖ ਕੇ ਧਰਿਓ ਰਣਵੀਰ। ਤਾਂ ਦੇਖ ਸਕਦੇ ਹੋ ਤੁਸੀਂ, ਇਹ ਜਿਹੜਾ ਪਾਣੀ ਅਸੀਂ ਪਹਿਲਾਂ ਆਏ ਸੀ, ਇਹ ਪਾਣੀ ਘਟ ਗਿਆ ਸੀ।
ਹਾਂਜੀ ਹਾਂਜੀ, ਹਾਂਜੀ ਹਾਂਜੀ।
ਹੁਣ ਕਦੋਂ ਇਹ ਚੜਿਆ ਦੁਬਾਰਾ ਫੇਰ?
ਇਹ ਕੱਲ ਰਾਤ ਦਾ ਖਤਰੇ ਦੇ ਉੱਪਰ ਬਾਹਰ ਹੁਣ ਜਾ ਰਿਹਾ ਹੈਗਾ ਵਾ।
ਅੱਛਾ,
ਹਾਂਜੀ ਹਾਂਜੀ, ਬਹੁਤ ਹੁਣ ਸਥਿਤੀ ਜ਼ਿਆਦੀ ਅੱਗੇ ਨਾਲੋਂ ਬਹੁਤ ਜ਼ਿਆਦਾ ਖਰਾਬ ਹੋ ਗਈ ਹੈ ਜੀ, ਖਰਾਬ ਹੋ ਗਈ ਹੈ ਜੀ।
ਖਰਾਬ ਹੋ ਗਈ ਹੁਣ।
ਹਾਂਜੀ।
ਤਾਂ ਦੇਖ ਸਕਦੇ ਹੋ ਰਣਵੀਰ, ਇੱਧਰ ਦਿਖਾ ਦਿਓ, ਆ ਜਿਹੜਾ ਲੱਗਿਆ ਹੁੰਦਾ ਆਲੇ ਦੁਆਲੇ ਲੋਹਾ ਇਹ ਲੱਗਿਆ ਹੁੰਦਾ ਜਿਹੜਾ, ਜਿਹੜੀ ਲਾਈਨਿੰਗ ਲੱਗੀ ਹੁੰਦੀ ਹੈ, ਐਂਗਲ ਲੱਗੇ ਹੁੰਦੇ ਨੇ ਜਿਹੜੇ, ਆ ਦੇਖ ਸਕਦੇ ਹੋ ਉੱਥੇ ਤੱਕ ਪਾਣੀ ਪਹੁੰਚ ਚੁੱਕਿਆ।
ਲੋ ਜੀ, ਅਸੀਂ ਤੁਹਾਡੇ ਮਾਧਿਅਮ ਦੇ ਜ਼ਰੀਏ ਇਹੋ ਅਪੀਲ ਕਰਦੇ ਹਾਂ ਕਿ ਹੁਣ ਇੱਥੇ ਆਪਣੇ ਇਹਨਾਂ ਕਿਸਾਨਾਂ ਵਾਸਤੇ ਖਾਦ, ਤੇਲ, ਬੀਜ ਜਿਹੜਾ ਕਣਕ ਦਾ ਵਾ, ਉਹਦਾ ਪ੍ਰਬੰਧ ਜਿੰਨੀਆਂ ਸਰਕਾਰੀ ਸੰਸਥਾਵਾਂ ਵਾ ਜਾਂ ਸਰਕਾਰ ਵਾ ਜਾਂ ਕੋਈ ਸਮਾਜ ਸੇਵੀ ਸੰਸਥਾ ਵਾ, ਉਹ ਹੁਣ ਖਾਦ, ਬੀਜ, ਤੇਲ ਦਾ ਪ੍ਰਬੰਧ ਕਰ ਦੇਵੇ ਤਾਂ ਜੋ ਕਿ ਇਸ ਸਥਿਤੀ ਦੇ ਨਾਲ ਤਾਂ ਨਜਿੱਠਿਆ ਜਾ ਸਕੂਗਾ।
ਹਾਂ ਹਾਂ, ਹੂੰ
ਬਾਅਦ ਚ ਖਾਦ, ਬੀਜ ਦੇ ਤੇਲ ਦੀ ਬਹੁਤ ਜ਼ਿਆਦਾ ਪ੍ਰੋਬਲਮ ਆਉਣੀ ਆ, ਖਾਦ ਨਹੀਂ ਮਿਲਣੀ, ਬੀਜ ਨਹੀਂ ਮਿਲਣੀ।
ਹੂੰ ਹੂੰ ਹੂੰ
ਸਰਕਾਰ ਨੂੰ ਇਹ ਚਾਹੀਦਾ ਜੇ ਕੋਈ ਸਮਾਜ ਸੇਵੀ ਸੰਸਥਾ ਖਾਦ ਦਾ ਕਹਿੰਦੀ ਆ ਤਾਂ ਸਰਕਾਰ ਇੱਥੇ ਖਾਦ ਦਾ ਪ੍ਰਬੰਧ ਜ਼ਰੂਰ ਕਰੇ, ਇੱਥੇ ਬੀਜ ਦਾ ਪ੍ਰਬੰਧ ਕਰੇ, ਤੇਲ ਦਾ।
ਹਾਂ, ਤੁਹਾਡਾ ਸੜਕ ਵੀ ਥੱਲੋਂ, ਸੜਕਾਂ ਵੀ ਥੱਲੋਂ ਟੁੱਟ ਚੁੱਕੀਆਂ ਨੇ ਸਾਰੀਆਂ ਤੁਹਾਡੇ।
ਹਾਂਜੀ ਹਾਂਜੀ, ਸੜਕਾਂ ਛੁੜਕਾਂ ਸਭ ਟੁੱਟ ਚੁੱਕੀਆਂ, ਲੈ ਆਂਦੇ ਪਰਿਵਾਰ ਉਧਰੋਂ ਇੱਧਰ ਸਾਰੇ ਅਸੀਂ ਆਪਣੇ।
ਅੱਛਾ, ਉਧਰੋਂ ਪਰਿਵਾਰ ਸਾਰੇ ਲੈ ਜਾਂਦੇ ਤੁਸੀਂ ਨੇ?
ਹਾਂਜੀ ਹਾਂਜੀ, ਉਧਰ ਪਰਿਵਾਰ ਲੈਂਦੇ, ਹੁਣ ਲੈਣ ਵੀ ਚੱਲੇ ਆ। ਕੁਝ ਪਰਿਵਾਰ ਇੱਕ ਇੱਕ ਦੋ ਦੋ ਜੀ ਬੈਠੇ, ਇਹਨਾਂ ਸਮਾਨ ਘਰਾਂ ਚੋਂ ਨਹੀਂ ਚੱਕ ਹੋਣ ਦਿਆ ਹੈਗਾ, ਕਿਉਂਕਿ ਘਰਾਂ ਦੇ ਵਿੱਚ ਕਿੰਨਾ ਕਿੰਨਾ ਸਮਾਨ ਆ, ਥੋੜਾ ਥੋੜਾ ਜਿੰਨਾ ਕੁ ਬਜ਼ੁਰਗ ਆ ਜਾਂ ਸੇਫਟੀ ਆਪਣੇ ਸਮਾਨ ਆ ਜਾਂ ਬਿਮਾਰ ਡੰਗਰ, ਉਹਨਾਂ ਦੀ ਸਹਾਇਤਾ ਵਾਸਤੇ ਜਿਹੜਾ ਅਸੀਂ ਇੱਧਰ ਲਿਆਣ ਕੇ ਆਪਣੇ ਘਰਾਂ ਦੇ ਵਿੱਚ ਰੱਖਣ ਦਾ ਆ।
ਅੱਛਾ, ਸਹੀ ਹੈ। ਹੂੰ ਹੂੰ ਪਾਣੀ ਤਾਂ ਮੇਰੇ ਹਿਸਾਬ ਨਾਲ ਇੰਨਾ ਤੇਜ਼ ਆ ਰਿਹਾ, ਜੇ ਇੱਥੇ ਮੰਨ ਲਓ ਡਾਫ ਨਾ ਲੱਗੀ ਹੋਵੇ ਆਪਾਂ ਨੂੰ ਉਡਾ ਕੇ ਲੈ ਜੇ ਨਾਲ।
ਨਹੀਂ ਜੀ, ਫੇਰ ਆ ਦੇਖੋ ਡਾਫ ਨਾ ਆਵੇ ਦਾ ਜਿਹੜਾ ਥੱਲੇ ਵਾਲੇ ਬੰਨਿਆਂ ਦੇ ਉੱਪਰ ਦੀ ਪਾਣੀ ਜਾ ਸਕਦਾ ਵਾ।
ਹਾਂ, ਸਹੀ ਹੈ।
ਹਾਂਜੀ,
ਤਾਂ ਤਸਵੀਰਾਂ ਮੌਕੇ ਦੀਆਂ ਤੁਸੀਂ ਦੇਖ ਸਕਦੇ ਹੋ, ਜਿਹੜੇ ਪਰਲੇ ਪਾਰ ਵਾਲੇ ਪਿੰਡ ਸੀ ਉਹ ਕਹਿ ਰਹੇ ਨੇ ਸਾਨੂੰ ਲੋੜ ਜਿਨ੍ਹਾਂ ਚੀਜ਼ਾਂ ਦੀ ਹੈ, ਜਿਵੇਂ ਕਣਕ ਹੈ ਜਿਹੜੀ ਉਹਦੀ ਲੋੜ ਹੈ, ਜਾਂ ਹੋਰ ਪਸ਼ੂ ਨੇ ਜਿਹੜੇ ਪਸ਼ੂ ਵੀ ਜਿਹੜੇ ਪਾਣੀ ਦੇ ਵਿੱਚ ਹੀ ਉਸ ਤਰੀਕੇ ਦੇ ਨਾਲ ਨੇ, ਹੋਰ ਵੀ ਚੀਜ਼ਾਂ ਜਿਹੜੀਆਂ ਆਪਾਂ ਘਰੇਲੂ ਉਪਯੋਗ ਦੇ ਲਈ ਵਰਤਦੇ ਹਾਂ ਉਹਨਾਂ ਦੀ ਜ਼ਰੂਰ ਲੋੜ ਆ। ਕਿਤੇ ਨਾ ਕਿਤੇ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਸੀ ਕਿਸ ਤਰੀਕੇ ਦੇ ਨਾਲ sultanpur lodhi ਦੇ ਵਿੱਚ ਪਾਣੀ ਦਾ ਕਹਿਰ ਆ ਜਿਹੜਾ ਉਹ ਮੱਚਿਆ ਹੋਇਆ। ਤਾਂ ਲੋੜ ਆ ਕਿਤੇ ਨਾ ਕਿਤੇ ਜਿਹੜਾ ਪੰਜਾਬ ਪਾਣੀ ਹੈ ਜਿਹੜਾ ਉਹ ਪੰਜਾਬ ਦੀ ਲਾਈਫ ਲਾਈਨ ਆ, ਪਰ ਪੰਜਾਬ ਨੂੰ ਡੋਬਦਾ ਵੀ ਪਾਣੀ ਆ। ਸਾਰੇ ਸੂਬੇ ਆਲੇ ਦੁਆਲੇ ਦੇ ਜਿਹੜੇ ਕਹਿੰਦੇ ਨੇ ਸਾਨੂੰ ਪਾਣੀ ਚਾਹੀਦਾ, ਸਾਨੂੰ ਪਾਣੀ ਚਾਹੀਦਾ, ਪਰ ਜਦੋਂ ਇਹੋ ਜਿਹੀ ਸਥਿਤੀ ਬਣ ਜਾਂਦੀ ਆ ਤਾਂ ਇਸ ਸਥਿਤੀ ਦੇ ਨਾਲ ਪੰਜਾਬ ਹੀ ਨਜਿੱਠਦਾ। ਕਿਤੇ ਨਾ ਕਿਤੇ ਲੋੜ ਆ ਸਾਨੂੰ ਸਾਰਥਕ ਕਦਮ ਪੁੱਟਣ ਦੀ, ਲੋੜ ਆ ਸਾਨੂੰ ਸਮਾਜਿਕ ਸੰਸਥਾਵਾਂ ਨੂੰ ਕੰਮ ਕਰਨ ਦੀ, ਲੋੜ ਹੈ ਸਾਡੀਆਂ ਸਰਕਾਰਾਂ ਨੂੰ ਕੰਮ ਕਰਨ ਦੀ, ਤਾਂ ਜੋ ਇਹ ਜਿਹੜਾ ਹੁਣ ਮੌਕਾ ਬਣਿਆ ਇਹ ਮੌਕੇ ਨਾ ਬਣਨ। 2000 ਸ਼ਾਇਦ 23 ਦੇ ਵਿੱਚ ਜਿਹੜੇ ਹੜ੍ਹ ਆਏ ਸੀ, ਹੁਣ 25 ਦੇ ਵਿੱਚ ਦੁਬਾਰਾ ਫੇਰ ਹੜ੍ਹ ਆ ਗਏ। ਲੋਕ ਕਹਿੰਦੇ ਪਿਛਲੀ ਵਾਰ ਨਾਲੋਂ ਜ਼ਿਆਦਾ ਪਾਣੀ ਇੱਥੇ ਚੜ੍ਹਿਆ ਹੋਇਆ। ਤਾਂ ਲੋੜ ਆ ਕਿਤੇ ਨਾ ਕਿਤੇ ਇਹਨਾਂ ਲੋਕਾਂ ਦੀ ਬਾਂਹ ਫੜਨ ਦੀ, ਇਹਨਾਂ ਲੋਕਾਂ ਦੇ ਨਾਲ ਖੜਨ ਦੀ। ਕੈਮਰਾ ਪਰਸਨ ਰਣਵੀਰ ਦੇ ਨਾਲ ਮੈਂ rajveer singh, untold punjab.